ਹੈਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਸਾਰਿਆਂ ਦਾ ਜੀ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਠੀਕ ਠਾਕ ਹਾਂ ਜੀ, ਬਹੁਤ ਵਧੀਆ। ਤੇ ਅੱਜ ਆਪਾਂ ਤੁਹਾਨੂੰ ਮਿਲਾਵਾਂਗੇ ਜੀ ਦੋ ਨਵੇਂ ਮੈਂਬਰਾਂ ਦੇ ਨਾਲ ਜੋ ਸਾਡੇ ਘਰ ਵਿੱਚ ਆਏ ਨੇ। ਤੇ ਬੈਕ ਕੈਮਰਾ ਕਰ ਲਈਏ ਜੀ ਆਪਾਂ।
ਤੇ ਇਹ ਵੇਖੋ ਜੀ, ਦੋ ਨਿੱਕੇ ਨਿੱਕੇ ਬੱਚੇ ਕਬੂਤਰ ਦੇ, ਕਿੰਨੇ ਸੋਹਣੇ ਆ, ਨਿੱਕੇ ਨਿੱਕੇ ਜਿਹੇ, ਸੁਸਤ ਪਏ ਹਾਲੇ। ਦੇਖੋ। ਕਿੰਨੇ ਸੋਹਣੇ ਕਿਊਟ ਜਿਹੇ, ਵਾਓ। ਹਲੇ ਛੋਟੇ ਨੇ ਬਹੁਤ ਜ਼ਿਆਦਾ। ਇਹ ਕੱਲ੍ਹ ਪਰਸੋਂ ਹੀ ਨਿਕਲੇ ਨੇ ਆਂਡਿਆਂ ਦੇ ਵਿੱਚੋਂ। ਤੇ ਉਹ ਵੇਖੋ ਜੀ, ਇਹਨਾਂ ਦੇ ਮੰਮੀ ਪਾਪਾ। ਕਬੂਤਰੀ ਹਲੇ ਇੱਥੇ ਬੈਠੀ ਸੀ ਤੇ ਹੁਣੀ ਉੱਡ ਕੇ ਗਈ। ਮੈਂ ਕਿਹਾ ਚਲੋ ਤੁਹਾਨੂੰ ਵੀ ਵਿਖਾਵਾਂ ਮੈਂ ਛੋਟੇ ਛੋਟੇ ਕਬੂਤਰਾਂ ਦੇ ਬੱਚੇ, baby pigeon, ਸੋ ਕਿਊਟ। ਇਹਨਾਂ ਦੇ ਨਾਮ ਅਸੀਂ ਰੱਖਾਂਗੇ ਜੀ ਹੁਣ। ਇੱਕ ਵਿੱਚੋਂ ਨਿਕਲੇ ਸੀਗੇ ਐਤਵਾਰ ਤੇ ਇੱਕ ਵਿੱਚੋਂ ਨਿਕਲਿਆ ਸੀਗਾ ਸੋਮਵਾਰ। ਤੇ ਇੱਕ ਦਾ ਨਾਮ ਅਸੀਂ ਰੱਖਾਂਗੇ ਐਤੂ ਤੇ ਇੱਕ ਦਾ ਨਾਮ ਰੱਖਾਂਗੇ ਸੋਮੂ। ਜਿਹੜਾ ਵੱਡਾ ਹੈਗਾ ਇਹ ਵਾਲਾ, ਉਹ ਹੈਗਾ ਐਤੂ, ਇਹ ਛੋਟੇ ਵਾਲਾ ਹੈਗਾ ਸੋਮੂ। ਬਹੁਤ ਪਿਆਰੇ ਲੱਗ ਰਹੇ ਨੇ।
ਤੇ ਇਹ ਜੀ ਵੇਖੋ, ਤੇ ਮੰਮੀ ਪਾਪਾ ਬੈਠੇ। ਹੁਣ ਜਦ ਅਸੀਂ ਇੱਥੋਂ ਚੱਲ ਜਾਂਗੇ ਤਾਂ ਹੁਣ ਉਹਨਾਂ ਨੇ ਆ ਜਾਣਾ ਉਰੇ।
ਆਹ ਵੇਖੋ ਜੀ, ਆ ਗਈ ਐਤੂ ਤੇ ਸੋਮੂ ਦੀ ਮੰਮੀ। ਹੁਣ ਤਾਂ ਅਸੀਂ ਰੋਜ਼ ਇਹਨਾਂ ਨੂੰ ਵੇਖਿਆ ਕਰਾਂਗੇ। ਅਸੀਂ ਤਾਂ ਪਹਿਲਾਂ ਵੀ ਇਹਨਾਂ ਨੂੰ ਰੋਜ਼ ਵੇਖਦੇ ਸੀ, ਕਿੱਧਰ ਨਿਕਲਣਗੇ ਆਂਡਿਆਂ ਵਿੱਚੋਂ, ਕਿੱਧਰ ਨਿਕਲਣਗੇ। ਵੇਖੋ ਹੁਣ ਕਿਸ ਤਰ੍ਹਾਂ ਆਪਣੇ ਬੱਚਿਆਂ ਨੂੰ ਉਹਨੇ ਆ ਕੇ ਸੰਭਾਲ ਲਿਆ ਵਾ, ਹੈ ਨਾ? ਕਿੰਨੀ ਪਿਆਰੀ ਲੱਗਦੀ ਹੈ।
ਤੇ ਚਲੋ ਜੀ, ਹੁਣ ਆਪਾਂ ਇਹਨੂੰ ਛੱਡ ਦਿੰਨੇ ਹਾਂ ਇਕੱਲੇ, ਠੀਕ ਹੈ ਜੀ, ਡਿਸਟਰਬ ਨਹੀਂ ਕਰਦੇ, ਬਸ ਇੰਨਾ ਹੀ ਬਹੁਤ ਹੈ ਜੀ।
ਤੇ ਤੁਹਾਨੂੰ ਵਿਖਾਵਾਂਗੇ ਅਗਲੇ ਦਿਨ, ਹਰ ਰੋਜ਼ ਤੁਹਾਨੂੰ ਵਿਖਾਇਆ ਕਰਾਂਗੇ ਆਪਾਂ। ਇਹ ਦਰਵਾਜ਼ਾ ਇਸ ਤਰ੍ਹਾਂ ਖੁੱਲ੍ਹਾ ਰਹਿੰਦਾ, ਇਹਨੂੰ ਅਸੀਂ ਸਾਫ਼ ਨਹੀਂ ਕੀਤਾ ਹੋਇਆ ਕਿਉਂਕਿ ਜਦੋਂ ਅਸੀਂ ਆਏ ਸੀ ਤਾਂ ਇੱਥੇ ਆਂਡੇ ਪਏ ਸੀਗੇ, ਤਾਂ ਇਸੇ ਕਰਕੇ ਅਸੀਂ ਸਾਫ਼ ਨਹੀਂ ਕੀਤਾ ਇੱਥੋਂ ਵੀ, ਕਿਉਂਕਿ ਫਿਰ ਡਿਸਟਰਬ ਹੋ ਗਿਆ, ਆਲ੍ਹਣਾ ਵੀ ਫਿਰ ਸਾਨੂੰ ਚੱਕਣਾ ਪੈਣਾ ਸੀਗਾ ਇੱਥੋਂ। ਤੇ ਅਸੀਂ ਕਿਹਾ ਵੀ ਚਲੋ ਪਹਿਲਾਂ ਇਹਨਾਂ ਦੇ ਬੱਚੇ ਜਿਹੜੇ ਨਿਕਲ ਜਾਣ ਵਿੱਚੋਂ ਆਂਡਿਆਂ ਦੇ, ਤੇ ਫਿਰ ਹੀ ਆਪਾਂ ਸਫਾਈ ਕਰਾਂਗੇ। ਤੇ ਹੁਣ ਬੱਚੇ ਨਿਕਲ ਆਏ ਨੇ। ਇਹ ਐਕਚੁਅਲੀ ਵਾਸ਼ਿੰਗ ਏਰੀਆ ਵਾ ਸਾਡਾ, ਵਾਸ਼ਿੰਗ ਮਸ਼ੀਨ ਲੱਗੇਗੀ ਇੱਥੇ, ਪਰ ਹੁਣ ਮੈਂ ਵਾਸ਼ਿੰਗ ਮਸ਼ੀਨ ਜਿਹੜੀ ਹੈ ਬਾਹਰ ਹੀ ਲਾਈ ਹੋਈ ਆ, ਉੱਥੇ ਮੈਂ ਵਾਸ਼ ਕਰਦੀ ਹਾਂ ਕੱਪੜੇ। ਤੇ ਹੁਣ ਆਪਾਂ ਇਸ ਨੂੰ ਇਸ ਤਰ੍ਹਾਂ ਕਲੋਜ਼ ਕਰ ਦਿੰਦੇ ਹਾਂ ਤਾਂ ਜੋ ਡਿਸਟਰਬ ਨਾ ਹੋਵੇ। ਤੇ ਹਾਂਜੀ ਜੀ, ਚਲੋ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ, ਤੇ ਤਦ ਤੱਕ ਲਈ ਜੀ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ, ਤੇ ਚੈਨਲ ਨੂੰ ਵੀ ਪਲੀਜ਼ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਜਿਹੜਾ ਜ਼ਰੂਰ ਪ੍ਰੈਸ ਕਰ ਲਿਓ। ਤੇ ਬਾਏ ਬਾਏ ਜੀ ਸਾਰੇ।